ਰੇਲਵੇ ਜੀ ਦੀਆਂ ਹਦਾਇਤਾਂ ਤੇ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਕੋਈ ਰੇਲ ਦੇ ਰਾਹੀਂ ਕੋਈ ਨਸ਼ਾ ਦਾ ਪਦਾਰਥ ਜਾਂ ਕੋਈ ਨਜਾਇਜ਼ ਅਸਲਾ ਦੀ ਸਪਲਾਈ ਨਾ ਕਰਦਾ ਹੋਵੇ। ਇਹਨੂੰ ਇਸ ਤਰੀਕੇ ਨਾਲ ਹੀ ਚੈੱਕ ਕਰ ਰਹੇ ਹਾਂ। ਜਿਹੜੀ ਟਰੈਕ ਡਿਊਟੀ ਵੀ ਚੱਲ ਰਹੀ ਹੈ, ਦੋ ਦੋ ਮੁਲਾਜ਼ਮ ਰਾਤ ਨੂੰ ਨੌ ਤੋਂ ਪੰਜ ਵਜੇ ਤੱਕ ਸਵੇਰੇ ਜਾਂਦੇ ਨੇ, ਟਰੈਕ ਡਿਊਟੀ ਚੈੱਕ ਕਰਦੇ ਨੇ, ਅਸਲਾ ਉਹਨਾਂ ਦੇ ਕੋਲ ਹੁੰਦਾ ਤੇ ਹਰ ਤਰੀਕੇ ਨਾਲ ਅਸੀਂ ਸਟੇਸ਼ਨ ਦੀ ਟਰੈਕ ਦੀ ਸਿਕਿਉਰਿਟੀ ਚੈੱਕ ਕਰ ਰਹੇ ਹਾਂ। ਬਿਨਾਂ ਟਿਕਟ ਤੋਂ ਜਾਂ ਗਲਤ ਬੰਦੇ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ, ਉਹ ਫਿਰ ਜਦੋਂ ਬੰਦਾ ਕੋਈ ਸੁੱਤਾ ਹੋਵੇ ਜਾਂ ਉਹਨੂੰ ਧਿਆਨ ਨਾ ਹੋਵੇ ਤਾਂ ਮੋਬਾਈਲ ਵੀ ਚੋਰੀ ਕਰ ਲੈਂਦੇ ਨੇ ਜਾਂ ਕੋਈ ਹੋਰ ਸਮਾਨ ਵੀ ਚੋਰੀ ਕਰ ਲੈਂਦੇ ਨੇ। ਇਸ ਕਰਕੇ ਜਿਹਨੇ ਵੀ ਜਾਣਾ, ਆਪਣੇ ਬੱਚਿਆਂ ਦਾ ਖਿਆਲ ਰੱਖਣ, ਅਲਰਟ ਹੋ ਕੇ ਡਿਊਟੀ ਆਪਣਾ ਸਫ਼ਰ ਕਰਨ। ਡੀਜੀਪੀ ਸਾਹਿਬ, punjab dgp ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਤੇ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਕੋਈ ਰੇਲ ਦੇ ਰਾਹੀਂ ਕੋਈ ਨਸ਼ਾ ਦਾ ਪਦਾਰਥ ਜਾਂ ਕੋਈ ਨਜਾਇਜ਼ ਅਸਲਾ ਦੀ ਸਪਲਾਈ ਨਾ ਕਰਦਾ ਹੋਵੇ। ਇਹਨੂੰ ਇਸ ਤਰੀਕੇ ਨਾਲ ਹੀ ਚੈੱਕ ਕਰ ਰਹੇ ਹਾਂ। ਇਹਦੇ ਤਹਿਤ ਸਾਨੂੰ ਪਿੱਛੇ ਇਸ ਸਾਲ ਦੇ ਵਿੱਚ ਇੱਕ ਇੱਕ ਪੱਚੀ ਤੋਂ ਦਸ ਗਿਆਰਾਂ ਪੱਚੀ ਤੱਕ ਤਿੰਨ ਸੌ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਕੀਤੀ, ਸੰਤਾਲੀ ਕਿਲੋ ਦੋ ਸੌ ਸੱਠ ਗ੍ਰਾਮ ਅਫੀਮ, ਇੱਕ ਸੌ ਅਠਾਸੀ ਕਿਲੋ ਚੂਰਾ ਪੋਸਤ, ਚੌਂਹਠ ਕਿਲੋ ਗਾਂਜਾ, ਨੌ ਸੌ ਪੰਜਾਹ ਗ੍ਰਾਮ ਚਰਸ, ਛਪੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਤੇ ਉੱਨੀ ਆਰਮ ਐਕਟ ਦੇ ਪਰਚੇ ਦਰਜ ਕੀਤੇ ਆ, ਉ- ਉੱਨੀ ਅਸਲੇ ਬਰਾਮਦ ਕੀਤੇ ਆ ਤੇ ਸਤਾਹਠ ਮੁਕੱਦਮੇ ਐਨਡੀਪੀਐਸ ਦਰਜ ਕੀਤੇ ਆ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਰਹੂਗਾ। ਇਸੇ ਤਹਿਤ ਚੈੱਕ ਚੈਕਿੰਗ ਹੋ ਰਹੀ ਹੈ।
ਆ ਪੰਜਾਬ ਦੇ ਵਿੱਚ ਅੱਜ ਹੋਰ ਵੀ ਕਿਤੇ ਚੈਕਿੰਗ ਅਭਿਆਨ
ਆ ਜਲੰਧਰ ਪਹਿਲਾਂ ਮੈਂ ਕਰਕੇ ਆਇਆ ਸਟੇਸ਼ਨ ਤੇ, ਹੁਣ ਫਿਰ ਇੱਥੇ ਆਇਆ।
ਜੀ?
ਇੱਥੇ ਵੀ ਚੈਕਿੰਗ ਚੱਲ ਰਹੀ ਹੈ, ਲਗਾਤਾਰ ਚੱਲਦੀ ਰਹੂਗੀ।
ਹਰ ਸਮੇਂ
ਹਰ ਟ੍ਰੇਨ ਦੇ ਨਾਲ ਸਾਡੇ ਅੰਬਾਲੇ ਤੋਂ, ਜਾਖਲ ਤੋਂ ਦੋ ਦੋ ਮੁਲਾਜ਼ਮ ਜਾਂਦੇ ਨੇ, ਜਿਹੜੇ ਕਿ ਪਠਾਨਕੋਟ ਤੱਕ, ਹੁਸ਼ਿਆਰਪੁਰ ਤੱਕ, ਅੰਮ੍ਰਿਤਸਰ, ਅਬੋਹਰ ਤੱਕ ਜਾਂਦੇ ਨੇ। ਫਿਰ ਉੱਥੋਂ ਅਗਲੇ ਦਿਨ, ਉਸੇ ਦਿਨ ਜਾਂ ਅਗਲੇ ਦਿਨ ਟ੍ਰੇਨ ਤੇ ਚੱਲ ਕੇ ਅੰਬਾਲੇ ਤੇ ਜਾਖਲ ਪਹੁੰਚਦੇ ਨੇ। ਤੇ ਸਾਡੀ ਟਰੈਕ ਡਿਊਟੀ ਵੀ ਚੱਲ ਰਹੀ ਹੈ, ਦੋ ਦੋ ਮੁਲਾਜ਼ਮ ਰਾਤ ਨੂੰ ਨੌ ਤੋਂ ਪੰਜ ਵਜੇ ਤੱਕ ਸਵੇਰੇ ਜਾਂਦੇ ਨੇ, ਟਰੈਕ ਡਿਊਟੀ ਚੈੱਕ ਕਰਦੇ ਨੇ, ਅਸਲਾ ਉਹਨਾਂ ਦੇ ਕੋਲ ਹੁੰਦਾ ਤੇ ਹਰ ਤਰੀਕੇ ਨਾਲ ਅਸੀਂ ਸਟੇਸ਼ਨ ਦੀ ਟਰੈਕ ਦੀ ਸਿਕਿਉਰਿਟੀ ਚੈੱਕ ਕਰ ਰਹੇ ਹਾਂ।
ਆ ਸਟੇਸ਼ਨ ਤੇ ਕਾਫੀ ਲੋਕ ਜਿਹੜੇ ਕਿ ਵੇਟਿੰਗ ਵੇਟ ਕਰਦੇ ਨੇ ਤੇ ਕੁਝ ਸ਼ਰਾਰਤੀ ਲੋਕ ਸ਼ਰਾਰਤਾਂ ਵੀ ਕਰਦੇ ਨੇ, ਉਹਨਾਂ ਲਈ ਕੁਝ ਤੁਹਾਡੇ ਵੱਲੋਂ?
ਉਹਨੂੰ ਸਾਡੀ ਸਾਡੀ ਪੈਟਰੋਲਿੰਗ ਪਾਰਟੀ ਉਹਨਾਂ ਨੂੰ ਜਿਹੜੇ ਨਜਾਇਜ਼ ਬੈਠੇ ਹੁੰਦੇ ਬਿਨਾਂ ਟਿਕਟ ਤੋਂ, ਉਹਨਾਂ ਨੂੰ ਬਾਹਰ ਕੱਢੀ ਦਾ, ਉਹਨੂੰ ਉਹਨਾਂ ਤੇ ਕਾਰਵਾਈ ਕਰੀਦੀ ਸੀ।
ਸੋ ਇਸ ਤੋਂ ਬਾਅਦ ਕਿਤੇ ਹੋਰ ਵੀ ਚੈਕਿੰਗ ਕੀਤੀ ਜਾਏਗੀ?
ਇਸ ਤੋਂ ਬਾਅਦ ਕੱਲ੍ਹ ਨੂੰ ਫੇਰ ਕੀਤੀ ਜਾਏਗੀ। ਕੱਲ੍ਹ ਨੂੰ ਫਗਵਾੜੇ ਵਾਲੇ ਪਾਸੇ, ਫਗਵਾੜਾ ਲੁਧਿਆਣਾ ਜਾਵਾਂਗੇ ਤੇ ਸਾਡੇ ਕੈਮਰੇ ਵੀ ਇੱਥੇ ਲੱਗੇ ਹੋਏ ਨੇ ਜਿਹੜੇ ਚਾਲੂ ਹਾਲਤ 'ਚ ਨੇ, ਜਿੱਥੇ ਵੀ ਹਰ ਆਰਪੀਐਫ ਦੇ ਨਿਗਰਾਨੀ ਹੇਠ ਸਹੀ ਕੈਮਰੇ ਚੱਲ ਰਹੇ ਨੇ।
ਜੀ। ਅੱਜ ਕਿੰਨੇ ਲੋਕਾਂ ਦੇ ਚ- ਅਹ ਜਿਹੜੀ ਕਿ ਚੈਕਿੰਗ ਕੀਤੀ ਗਈ ਹੈ? ਕੋਈ ਡੌਗ ਸਕੁਐਡ ਦੀ ਮਦਦ ਲਿੱਤੀ ਗਈ ਹੈ?
ਹਾਂਜੀ, ਲਈ- ਜਲੰਧਰ ਡੌਗ ਸਕੁਆਡ ਦੀ ਮਦਦ ਲਈ ਗਈ ਸੀ। ਇੱਥੇ ਅਸੀਂ ਵੈਸੇ ਚੈੱਕ ਚੈੱਕ ਕੀਤਾ, ਲੇਡੀ ਕਾਂਸਟੇਬਲ ਨੇ ਵੀ ਕੀਤਾ, ਲੇਡੀ ਐਸਆਈ ਨੇ ਵੀ, ਮੁਲਾਜ਼ਮਾਂ ਨੇ ਚੈੱਕ ਕੀਤੀਆਂ ਤੇ ਕੋਈ ਡੇਢ ਸੌ ਦੇ ਲਗਭਗ ਮੁਲਾਜ਼ਮ ਬੰਦਾ ਹੀ ਚੈੱਕ ਕੀਤਾ ਅੱਜ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਸਟੇਸ਼ਨ ਤੇ ਆਉਂਦੇ ਨੇ, ਬੇਖੌਫ ਹੋ ਕੇ, ਬੇਚਿੰਤ ਹੋ ਕੇ ਆਪਣਾ ਇੱਥੇ ਆ ਕੇ ਆਪਣੀ ਟ੍ਰੇਨ ਤੇ ਆਪਣੇ ਸਫ਼ਰ ਜਿਹੜਾ ਕਿ ਚਾਲੂ ਕਰ?
ਨਹੀਂ, ਪੂਰੇ ਅਲਰਟ ਹੋ ਕੇ ਆਪਣਾ ਸਫ਼ਰ ਕਰਨ, ਕਿਉਂਕਿ ਨਜਾ- ਬਿਨਾਂ ਟਿਕਟ ਤੋਂ ਜਾਂ ਗਲਤ ਬੰਦੇ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ। ਉਹ ਫਿਰ ਜਦੋਂ ਬੰਦਾ ਕੋਈ ਸੁੱਤਾ ਹੋਵੇ ਜਾਂ ਉਹਨੂੰ ਧਿਆਨ ਨਾ ਹੋਵੇ ਤਾਂ ਮੋਬਾਈਲ ਵੀ ਚੋਰੀ ਕਰ ਲੈਂਦੇ ਨੇ ਜਾਂ ਕੋਈ ਹੋਰ ਸਮਾਨ ਵੀ ਚੋਰੀ ਕਰ ਲੈਂਦੇ ਨੇ। ਇਸ ਕਰਕੇ ਜਿਹਨੇ ਵੀ ਜਾਣਾ, ਆਪਣੇ ਬੱਚਿਆਂ ਦਾ ਖਿਆਲ ਰੱਖਣ, ਅਲਰਟ ਹੋ ਕੇ ਡਿਊਟੀ ਆਪਣਾ ਸਫ਼ਰ ਕਰਨ।